ਸਤਿ ਸ਼੍ਰੀ ਅਕਾਲ ਦੋਸਤੋ, ਹੁਣ ਤੁਹਾਨੂੰ ਸਰਟੀਫਿਕੇਟ ਬਣਵਾਉਣ ਸਮੇਂ ਫਾਰਮਾਂ ਦੇ ਉੱਤੇ ਸ਼ਹਿਰਾਂ ਦੇ MC ਤੇ ਪਿੰਡਾਂ ਦੇ ਸਰਪੰਚਾਂ ਦੀ ਮੋਹਰ ਲਵਾਉਣ ਦੀ, ਦਸਤਖਤ ਕਰਵਾਉਣ ਦੀ ਲੋੜ ਨਹੀਂ ਹੈਗੀ, ਕਿਉਂਕਿ ਪੰਜਾਬ ਸਰਕਾਰ ਵੱਲੋਂ ਸਰਟੀਫਿਕੇਟ ਬਣਾਉਣ ਦੀ ਜਿਹੜੀ ਪ੍ਰਕਿਰਿਆ ਉਹ ਬਹੁਤ ਸੌਖੀ ਕਰ ਦਿੱਤੀ ਗਈ ਹੈ। ਵਾਰਡਾਂ ਦੇ MC ਤੇ ਪਿੰਡਾਂ ਦੇ ਸਰਪੰਚਾਂ ਦੇ ਲਈ ਆਨਲਾਈਨ ਆਈਡੀਆਂ ਬਣਾ ਦਿੱਤੀਆਂ ਗਈਆਂ ਨੇ ਤੇ ਹੁਣ ਜਿਹੜੇ MC ਤੇ ਸਰਪੰਚਾਂ ਦੇ ਦਸਤਖਤ ਨੇਗੇ, ਉਹ ਆਨਲਾਈਨ ਆਈਡੀਆਂ ਦੇ ਰਾਹੀਂ ਹੀ ਹੋਣਗੇ। ਤੇ ਪਹਿਲਾਂ ਕੀ ਹੁੰਦਾ ਸੀਗਾ ਕਿ ਲੋਕ ਆਪਣੇ ਫਾਰਮਾਂ ਦੇ ਉੱਤੇ ਦਸਤਖਤ ਕਰਵਾਉਣ ਦੇ ਲਈ ਐਮਸੀਆਂ ਤੇ ਸਰਪੰਚਾਂ ਦੇ ਕੋਲੇ ਜਾਂਦੇ ਸੀ ਤੇ ਉਸ ਤੋਂ ਬਾਅਦ ਦਸਤਖਤ ਕਰਵਾਉਂਦੇ ਸੀ। ਦਸਤਖਤ ਕਰਵਾ ਕੇ ਫਿਰ ਉਹ ਸੁਵਿਧਾ ਸੈਂਟਰਾਂ ਦੇ ਵਿੱਚ ਜਮ੍ਹਾਂ ਕਰਵਾਈਆਂ ਜਾਂਦੀਆਂ ਸੀ ਐਪਲੀਕੇਸ਼ਨਾਂ। ਪਰ ਸਰਕਾਰ ਨੇ ਇਹ ਕੰਮ ਹੈ ਜਿਹੜਾ ਕਾਫੀ ਹੁਣ ਸੌਖਾ ਕਰਤਾ ਤੇ ਆਨਲਾਈਨ ਹੀ ਇਹ ਫਾਰਮ ਆ ਜਿਹੜੇ ਹੁਣ ਨਿਕਲ ਜਿਆ ਕਰਨਗੇ ਆਈਡੀ ਚੋਂ, ਆਨਲਾਈਨ ਹੀ ਸਰਪੰਚ ਦੇ, MC ਦੇ ਦਸਤਖਤ ਹੋ ਜਾ ਕਰਨਗੇ ਤੇ ਉਸ ਤੋਂ ਬਾਅਦ ਜਿਹੜਾ ਸਰਟੀਫਿਕੇਟ ਹੈ ਉਹ ਵੀ ਆਨਲਾਈਨ ਹੀ ਤੁਸੀਂ ਆਪਣੇ ਘਰ ਬੈਠੇ ਹੀ ਡਾਊਨਲੋਡ ਕਰ ਸਕਦੇ ਹੋ ਜਾਂ ਸੇਵਾ ਕੇਂਦਰ ਦੇ ਵਿੱਚ ਜਾ ਕੇ ਉੱਥੋਂ ਵੀ ਲੈ ਸਕਦੇ ਹੋ। ਇਸ ਬਾਰੇ ਪੂਰੀ ਜਾਣਕਾਰੀ ਦੇਣ ਵਾਸਤੇ ਸਾਡੇ ਨਾਲ ਮੌਜੂਦ ਨੇਗੇ ਮਾਨਸਾ ਦੇ ਵਾਰਡ ਨੰਬਰ ਛੱਬੀ ਦੇ ਕਾਉਂਸਲਰ ਕ੍ਰਿਸ਼ਨ ਸਿੰਘ। ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਜਾਣਾਂਗੇ ਵੀ ਜਿਹੜੀਆਂ ਆਨਲਾਈਨ ਆਈਡੀਆਂ ਬਣਵਾਈਆਂ ਇਹਨਾਂ ਦੇ ਨਾਲ ਕਿੰਨਾ ਕੁ ਲੋਕਾਂ ਦਾ ਕੰਮ ਸੌਖਾ ਹੋਇਆ ਹੈ, ਕੀ ਜਿਹੜੇ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨੇ ਉਹਨਾਂ ਦੇ ਕੰਮ ਦੇ ਵਿੱਚ ਵੀ ਕੋਈ ਸਖਿਆਈ ਆਈ ਹੈ। ਪੂਰੀ ਗੱਲਬਾਤ ਕਰਾਂਗੇ। ਕ੍ਰਿਸ਼ਨ ਜੀ, ਕੀ ਹੈ ਜਿਹੜੀਆਂ ਆਨਲਾਈਨ ਆਈਡੀਆਂ ਬਣਾਈਆਂ ਨੇ, ਲੋਕਾਂ ਨੂੰ ਇਹਦੇ ਨਾਲ ਕੀ ਫਾਇਦਾ ਮਿਲੂਗਾ ਤੇ ਤੁਹਾਡਾ ਇਹਦੇ ਨਾਲ ਕੀ ਟਾਈਮ ਬਚੂਗਾ, ਕਿੰਨਾ ਕੁ ਫਾਇਦਾ ਹੋਊਗਾ?
ਪਹਿਲਾਂ ਤਾਂ ਸਾਰੇ ਆਪਣੇ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਇਸ ਨਾਲ ਲੋਕਾਂ ਦਾ ਬਹੁਤ ਹੀ ਵੱਡਾ ਫਾਇਦਾ ਹੋਣਾ ਹੈ, ਕਿਉਂਕਿ ਪਹਿਲਾਂ ਲੋਕਾਂ ਨੂੰ ਬੜੀ ਹਰਾਸਮੈਂਟ ਹੁੰਦੀ ਸੀ, MC ਘਰੇ ਨਹੀਂ। ਦੇਖੋ, ਅਸੀਂ ਵੀ ਥਾਣੇ ਦੇ ਕੰਮ ਹੁੰਦੇ ਆ ਜੀ, ਭੈਣ ਭਾਈ ਦੇ ਕੰਮ ਹੁੰਦੇ, ਕੋਰਟ ਕਚਹਿਰੀ ਬਾਹਰ ਅੰਦਰ ਜਾਣਾ, ਠੀਕ ਹੈ, ਸੁਵਿਧਾ ਕੇਂਦਰ ਜਾਂਦੇ, ਫਾਰਮ ਲੈ ਕੇ ਆਉਂਦੇ, MC ਕੋਲੇ ਜਾਂਦੇ, ਕਮੇਟੀ ਜਾਂਦੇ। ਉਹ ਚੀਜ਼ ਤੋਂ ਇਹ ਵਧੀਆ ਸੁਖਾਲਾ ਤਰੀਕਾ ਸਰਕਾਰ ਨੇ ਇੱਕ ਵਧੀਆ ਸਹੂਲਤ ਦਿੱਤੀ ਲੋਕਾਂ ਨੂੰ। ਘਰੇ ਬੈਠੇ ਤੁਸੀਂ ਆਪਦੇ ਕੋਲੋਂ ਵੀ ਅਪਲਾਈ ਕਰ ਸਕਦੇ ਹੋ ਜੇ ਆਪਣੇ ਪੜ੍ਹੇ ਲਿਖਿਆ ਨਹੀਂ, ਸੁਵਿਧਾ ਕੇਂਦਰ ਦੇ ਵਿੱਚ ਜਾਓ ਤੁਸੀਂ, ਉੱਥੇ ਇੱਕ ਫਾਰਮ ਲਓ, ਉਹ ਤੋਂ ਅਪਲਾਈ ਕਰੋ। ਪਰ ਬੇਨਤੀ ਇਹ ਜ਼ਰੂਰ ਹੈ ਨਾਲ ਜੀ, ਵਾਰਡ ਵੱਡੇ ਨਾ, ਲੋਕ ਕਿਰਾਏ ਤੇ ਰੈਂਟਾਂ ਤੇ ਰਹਿੰਦੇ ਨਾ ਨਾ ਕੋਈ ਗਲਤ ਆਨਸਰ ਵੀ ਵਿੱਚ ਮੰਨ ਲਾ ਗਲਤ ਸਰਟੀਫਿਕੇਟ ਬਣਵਾ ਸਕਦੇ ਨਾ ਵੀ ਤੁਸੀਂ ਸਾਨੂੰ ਇੱਕ ਵਾਰੀ ਅਪਲਾਈ ਕਰਨ ਤੋਂ ਬਾਅਦ ਇੱਕ ਫੋਨ ਕਾਲ ਜ਼ਰੂਰ ਕਰੋ, ਥੋੜਾ ਇੱਕ ਮਿੰਟ ਦੇ ਵਿੱਚ ਹੀ ਕੰਮ ਹੋਊਗਾ। ਇਹ ਚੀਜ਼ ਦਾ ਲੋਕਾਂ ਨੂੰ ਬੜਾ ਬੈਨੀਫਿਟ ਰਹੂਗਾ ਤੇ ਲੋਕਾਂ ਦੀ ਹਰਾਸਮੈਂਟ ਵੀ ਘੱਟ ਆਪਣੀ ਬਚੂਗੀ, ਲੋਕ ਤੰਗ ਪਰੇਸ਼ਾਨੀ ਤੋਂ ਗਰਮੀ ਦੇ ਵਿੱਚ ਮੰਨ ਲਾ ਸੌਖੇ ਰਹਿਣਗੇ। ਵਧੀਆ ਉਪਰਾਲਾ ਸਰਕਾਰ ਦਾ ਜੀ, ਇਹਦਾ ਵੱਧ ਤੋਂ ਵੱਧ ਲਾਭ ਲਓ। ਪਰ ਮੈਂ ਵਾਰੀ ਵਾਰੀ ਫੇਰ ਦੁਬਾਰਾ ਬੇਨਤੀ ਜੀ, ਇੱਕ ਵਾਰੀ ਸਾਨੂੰ ਫੋਨ ਕਾਲ ਕਰੋ, ਠੀਕ ਹੈ, ਤੁਹਾਡਾ ਤੁਰੰਤ ਕੰਮ ਹੋਊਗਾ। ਹੁਣ ਮੰਨ ਲਓ ਆਪਾਂ ਗਲਤ ਬੰਦੇ ਨੂੰ ਵੈਰੀਫਾਈ ਕਰਦੇ ਹਾਂ ਤਾਂ ਉਹਦੇ ਵਿੱਚ ਦਿੱਕਤਾਂ ਖੜੀਆਂ ਹੋ ਜਾਂਦੀਆਂ ਜੀ। ਸਾਰਿਆਂ ਨੂੰ ਇਸ ਚੀਜ਼ ਦੀ ਬਹੁਤ ਵਧੀਆ ਉਪਰਾਲੇ ਦਾ ਅਸੀਂ ਸਰਕਾਰ ਦਾ ਸ਼ਲਾਘਾਯੋਗ ਉਪਰਾਲਾ ਗਾ, ਇਹਦਾ ਵੱਧ ਤੋਂ ਵੱਧ ਲਾਭ ਲਓ ਜੀ।
ਕ੍ਰਿਸ਼ਨ ਜੀ, ਸਰਟੀਫਿਕੇਟ ਕਹਿੰਦਾ ਭਾਵ ਜਿਹੜੇ ਬੱਚਿਆਂ ਦੇ ਹੁੰਦੇ ਨੇ, ਕਿਹੜੇ ਕਿਹੜੇ ਸਰਟੀਫਿਕੇਟ ਹੁੰਦੇ ਨੇ ਇਹਦੇ ਵਿੱਚ, ਥੋੜਾ ਉਹਦੇ ਬਾਰੇ ਵੀ ਦੱਸ ਦਿਓ।
ਇਹਦੇ ਵਿੱਚ ਰਿਹਾਇਸ਼ੀ ਸਰਟੀਫਿਕੇਟ ਜੀ, ਇਨਕਮ ਸਰਟੀਫਿਕੇਟ ਆ, ਆਮਦਨ ਸਰਟੀਫਿਕੇਟ ਕਹਿ ਲਓ, ਜਾਤੀ ਸਰਟੀਫਿਕੇਟ ਜੀ, ਤੇ ਹੋਰ ਵੀ ਕਈ ਪ੍ਰਕਾਰ ਦੇ ਸਰਟੀਫਿਕੇਟ ਆ ਜੀ।
ਹੂੰ ਹੂੰ। ਹੂੰ
ਮੇਨ ਤਾਂ ਆਪਣੇ ਇਹੀ ਹੁੰਦੇ ਆ, ਮੰਨ ਲਓ ਬੱਚੇ ਨੂੰ ਨੌਕਰੀ ਪਿੱਛੇ ਜੇ ਲੋੜ ਪੈਂਦੀ ਆ ਸਕੂਲ ਦੇ ਵਿੱਚ ਵਜ਼ੀਫਾ ਫਾਰਮ ਬਾਰੇ।
ਹੂੰ।
ਤਿੰਨ ਤਾਂ ਆਪਣੇ ਰਿਹਾਇਸ਼ੀ, ਤੇ ਆਪਣਾ ਆਮਦਨ ਤੇ ਜਾਤੀ ਸਰਟੀਫਿਕੇਟ। ਇਹਦਾ ਪਰਮਾਨੈਂਟ ਆਪਾਂ ਸਕੂਲਾਂ ਦੇ ਬੱਚਿਆਂ ਨੂੰ ਰੂਟੀਨ 'ਚ ਬੱਚਿਆਂ ਨੂੰ ਲੋੜ ਪੈਂਦੀ ਹੈ ਜੀ। ਇਹਨਾਂ ਵਾਸਤੇ ਬਹੁਤ ਲੋਕਾਂ ਨੂੰ ਪਹਿਲਾਂ ਦਿੱਕਤਾਂ ਆਉਂਦੀਆਂ ਸੀ। ਅੱਜ ਸ਼ਨੀਵਾਰ ਹੈ, ਕਮੇਟੀ ਛੁੱਟੀ ਹੈ, MC ਘਰੇ ਨਹੀਂ ਜੀ, ਹਨਾ। ਹੁਣ ਉਹ ਚੀਜ਼ਾਂ ਤੋਂ ਲੋਕਾਂ ਨੂੰ ਨਿਜਾਤ ਵਾਤੀ। ਇਹਦਾ ਲਾਹਾ ਲਓ ਜੀ, ਵੱਧ ਤੋਂ ਵੱਧ ਬੱਚੇ ਪੜ੍ਹੇ ਆ, ਘਰੇ ਵੀ ਅਪਲਾਈ ਕਰੋ। ਪੀਡੀਐਫ ਭਰ ਕੇ ਤੁਸੀਂ ਆਪਦਾ ਘਰੇ ਡਾਊਨਲੋਡ ਕਰ ਸਕਦੇ ਹੋ।
ਨਹੀਂ, ਹੁਣ ਸਰਟੀਫਿਕੇਟ ਤੇ ਸਾਈਨ ਕਰਾਉਣ ਦੀ ਕਿਤੇ ਲੋੜ ਨਹੀਂ ਉਹਦੇ ਫਾਰਮ ਦੇ ਉੱਤੇ।
ਕਿਤੇ ਲੋੜ ਨਹੀਂ ਸਰ, ਸਾਡੀ ਆਨਲਾਈਨ ਆਈਡੀ ਬਣਾ ਚੁੱਕੀ ਹੈ ਸਰਕਾਰ ਨੇ ਜੀ।
ਥੋੜਾ ਜਿਹਾ ਆਨਲਾਈਨ ਜਿਹੜੀ ਆਈਡੀ ਬਣੀ ਹੈ, ਥੋੜਾ ਜਿਹਾ ਉਹਦੇ ਬਾਰੇ ਵੀ ਦਿਖਾਓ ਮਾੜਾ ਕੀ ਸਿਸਟਮ।
ਆਹ ਆਈਡੀ ਬਣਾ ਦਿੱਤੀ ਹੈ ਜੀ।
ਅੱਛਾ, ਇਹ ਆਨਲਾਈਨ ਆਈਡੀ ਹੈ ਜਿਹੜੀ ਤੁਹਾਡੀ ਬਣਾਤੀ।
ਹਾਂ, ਸਾਨੂੰ ਫੋਨ ਕਰੋ, ਤੁਹਾਡਾ ਤੁਰੰਤ ਕੰਮ ਹੋਊਗਾ।
ਤੇ ਜਿਵੇਂ ਹੁਣ ਆਪਾਂ ਅਪਲਾਈ ਕਰਤਾ ਜੀ ਆਨਲਾਈਨ ਕ੍ਰਿਸ਼ਨ ਜੀ, ਉਦੋਂ ਬਾਅਦ ਇਹ ਚਲਾ ਜਾਣਾ ਸੰਬੰਧਿਤ ਜਿਹੜਾ ਅਫਸਰ ਹੈ, ਮੰਨ ਲਓ ਤਹਿਸੀਲਦਾਰ ਕੋਲੇ ਚਲਾ ਜਾਣਾ, ਤਹਿਸੀਲਦਾਰ ਨੇ ਫਿਰ ਆਨਲਾਈਨ ਆਈਡੀ 'ਚ ਭੇਜ ਦੇਣਾ ਪਟਵਾਰੀ ਕੋਲੇ, ਪਟਵਾਰੀ ਨੇ ਤੁਹਾਡੇ ਕੋਲੇ।
ਹਾਂਜੀ ਸਰ। ਤਹਿਸੀਲਦਾਰ ਕੋਲੇ ਜੀ, ਪਟਵਾਰੀ ਕੋਲੇ, ਉਸ ਤੋਂ ਸਾਡੇ ਕੋਲੇ। ਪਰ ਸਾਨੂੰ ਫੋਨ ਕਾਲ ਜ਼ਰੂਰ, ਅਸੀਂ ਤੁਹਾਡੀ ਵੇਟ ਵੀ ਕਰਾਂਗੇ, ਤੁਹਾਡਾ ਕੰਮ ਵੀ ਕਰਾਂਗੇ। ਫੋਨ ਕਾਲ ਦਾ ਅਸੀਂ ਵੇਟ ਇਸ ਕਰਕੇ ਕਰਾਂਗੇ ਜੀ ਵੀ ਕੋਈ ਗਲਤ ਬੰਦਾ ਗਲਤ ਕੰਮ ਨਾ ਕਰਾ ਜੇ, ਉਹਦਾ ਹਰ ਇੱਕ ਬੰਦੇ ਨੂੰ ਨੁਕਸਾਨ ਹੈ ਜੀ, ਹਨਾ।
ਹੂੰ
ਬਾਕੀ ਕੋਈ ਦਿੱਕਤ ਨਹੀਂ ਕੋਈ, ਲੋਕਾਂ ਨੂੰ ਸਰਕਾਰ ਨੇ ਬਹੁਤ ਵਧੀਆ ਸਹੂਲਤ ਦਿੱਤੀ ਹੈ, ਇਹਦਾ ਵੱਧ ਤੋਂ ਵੱਧ ਲਾਭ ਲਓ।
ਇਹ ਸ਼ਹਿਰਾਂ 'ਚ MC ਹੋ ਗਏ ਤੇ ਪਿੰਡਾਂ 'ਚ ਸਰਪੰਚ ਹੋ ਗਏ।
ਪਿੰਡਾਂ 'ਚ ਸਰਪੰਚ ਹੋ ਗਏ ਜੀ, ਆਨਲਾਈਨ ਜਿਹੜੇ ਬਣਾਤੀਆਂ ਜੀ, ਕੋਈ ਦਿੱਕਤ ਨਹੀਂ ਆਊ ਲੋਕਾਂ ਨੂੰ, ਬਹੁਤ ਵਧੀਆ ਸਿਸਟਮ ਹੈ ਜੀ।
ਹੂੰ ਪਹਿਲਾਂ ਪਰੇਸ਼ਾਨੀ ਆਉਂਦੀ ਸੀ।
ਬਹੁਤ ਆਉਂਦੀ ਸੀ ਜੀ।
ਹੂੰ
ਅਸੀਂ ਆਪ ਵੀ ਆਪਾਂ ਕਾ ਇੱਥੋਂ ਆਪਾਂ ਕਿਹੜਾ ਕੋਈ ਪੱਕੇ ਰਾਜਨੀਤਿਕ ਆ ਜੀ। ਮੰਨ ਲਓ MC ਘਰੇ ਨਹੀਂ ਹੈਗਾ, MC ਬਾਹਰ ਗਿਆ, ਉਹ ਆਪ ਖੁਦ ਆ ਕੇ ਲਾਉਣਗੇ, ਇਹ ਚੀਜ਼ ਦਾ ਸਾਹਮਣਾ ਕਰਨਾ ਪੈਂਦਾ ਸੀ।
ਅੱਛਾ
ਹੁਣ ਉਹ ਚੀਜ਼ਾਂ ਤੋਂ ਨਿਆਤ ਆ ਲੋਕਾਂ ਨੂੰ ਜੀ।
ਅੱਛਾ।
ਹੁਣ ਫੋਨ ਕਾਲ ਕਰੋ ਜੀ, ਐਮਸਾ ਸਾਡੇ ਫਾਰਮ ਆਨਲਾਈਨ ਹੋ ਗਏ ਜੀ, ਅਸੀਂ ਕੱਢ ਕੇ ਦੇਵਾਂਗੇ ਜੀ।
ਹੂੰ
ਜਿਹੜੇ ਸਾਡੇ ਮੰਨ ਲਓ ਦੋਸਤ ਫੋਨ ਕਰਦੇ ਕੱਢੇ ਵੀ ਆ, ਅੱਗੇ ਵੀ ਕੱਢਾਂਗੇ ਜੀ।
ਹੂੰ
ਵਧੀਆ, ਬਹੁਤ ਵਧੀਆ ਤਰੀਕਾ ਜੀ।
ਬਿਲਕੁਲ ਦੋਸਤੋ, ਜਿਵੇਂ ਕ੍ਰਿਸ਼ਨ ਜੀ ਨੇ ਬਹੁਤ ਡਿਟੇਲ ਦੇ ਵਿੱਚ ਦੱਸਿਆਗਾ ਵੀ ਬਹੁਤ ਸੌਖਾ ਜਿਹੜਾ ਕੰਮ ਹੈ ਇਹ ਸਰਕਾਰ ਵੱਲੋਂ ਕੀਤਾ ਗਿਆ ਹੈ, ਕਿਉਂਕਿ ਪਹਿਲਾਂ ਕਾਫੀ ਜਿਹੜੀ ਖੱਜਲ ਖੁਆਰੀ ਹੁੰਦੀ ਸੀਗੀ, ਕਦੇ MC ਘਰੇ ਨਹੀਂ ਸੀ ਮਿਲਦਾ ਤੇ ਕਦੇ ਨਗਰ ਕੌਂਸਲ 'ਚ ਜਾਣਾ ਪੈਂਦਾ ਸੀ, ਕਦੇ ਸਰਪੰਚ ਸਾਹਿਬ ਆਪਣੇ ਕੰਮ ਧੰਦੇ ਗਏ ਹੁੰਦੇ ਸੀਗੇ ਤੇ ਕਿਤੇ ਨਾ ਕਿਤੇ ਜਿਹੜੀ ਹੈਰਾਨਗੀ ਉਹ ਹੁੰਦੀ ਸੀਗੀ। ਪਰ ਸਰਕਾਰ ਵੱਲੋਂ ਹੁਣ ਆਨਲਾਈਨ ਆਈਡੀਆਂ ਬਣਾ ਕੇ ਕਾਫੀ ਕੰਮ ਆ ਜਿਹੜਾ ਸੌਖਾ ਕੀਤਾ ਗਿਆ ਤੇ ਹੁਣ ਆਪਣੇ ਸਰਟੀਫਿਕੇਟ ਬਣਾਉਣ ਦੇ ਲਈ ਫਾਰਮਾਂ ਦੇ ਉੱਤੇ ਤੁਹਾਨੂੰ ਐਮਸੀਆਂ ਦੇ ਤੇ ਸਰਪੰਚਾਂ ਦੇ ਦਸਤਖਤ ਕਰਾਉਣ ਦੀ ਲੋੜ ਨਹੀਂ। ਦਸਤਖਤ ਆ ਜਿਹੜੇ ਉਹ ਆਨਲਾਈਨ ਆਈਡੀ ਰਾਹੀਂ ਆਨਲਾਈਨ ਹੀ ਹੋਣਗੇ। ਪਰ ਤੁਸੀਂ ਕਰਨਾ ਕੀ ਹੈ, ਆਪਣਾ ਸਰਟੀਫਿਕੇਟ ਅਪਲਾਈ ਕਰਨ ਤੋਂ ਬਾਅਦ ਆਪਣੇ ਨੁਮਾਇੰਦੇ ਨੂੰ ਇੱਕ ਫੋਨ ਕਰਨਾ ਹੈ ਤਾਂ ਕਿ ਉਸ ਨੂੰ ਪਤਾ ਲੱਗ ਸਕੇ ਕਿ ਮੇਰੇ ਵਾਰਡ ਦਾ, ਮੇਰੇ ਪਿੰਡ ਦਾ ਇਹ ਰਹਿਣ ਵਾਲਾ ਬੰਦਾ, ਤੇ ਨਾਲ ਦੀ ਨਾਲ ਉਹ ਵੈਰੀਫਾਈ ਕਰਕੇ ਜਿਹੜਾ ਸਰਟੀਫਿਕੇਟ ਆ ਉਹ ਅੱਗੇ ਭੇਜ ਦੇ ਤੇ ਜਲਦੀ ਜਿਹੜਾ ਤੁਹਾਡਾ ਕੰਮ ਆ ਉਹ ਕਿ ਤੁਹਾਨੂੰ ਸਰਟੀਫਿਕੇਟ ਉਹ ਮਿਲ ਜੇ। Thank you.
ਵੱਧ ਤੋਂ ਵੱਧ ਵੀਡੀਓ ਸ਼ੇਅਰ ਜ਼ਰੂਰ ਕਰੋ ਜੀ, ਤਾਂ ਜੋ ਹਰ ਇੱਕ ਭੈਣ ਭਾਈ ਦਾ ਫਾਇਦਾ ਹੋ ਸਕੇ। ਵਿੱਚੋਂ ਲੋਕਾਂ ਮੰਨ ਲਾ ਆਪਣੇ ਘੱਟ ਪੜ੍ਹੇ ਆ, ਹਨਾ, ਉਹਨਾਂ ਨੂੰ ਮੰਨ ਲਾ ਮੁਸੀਬਤਾਂ ਦਾ ਸਾਹਮਣਾ ਨਾ ਕਰਨਾ ਪਵੇ।
ਹੂੰ
ਵੱਧ ਤੋਂ ਵੱਧ ਵੀਡੀਓ ਸ਼ੇਅਰ ਜ਼ਰੂਰ ਕਰੋ ਜੀ।
ਹੂੰ ਹੂੰ ਕ੍ਰਿਸ਼ਨ ਜੀ, ਆਨਲਾਈਨ ਬਾਰੇ ਵੀ ਜਾਣਕਾਰੀ ਰੱਖਦੇ ਹੋ ਥੋੜ੍ਹੀ ਬਹੁਤੀ, ਉਹਦੇ ਬਾਰੇ ਵੀ ਦੱਸੋ ਥੋੜਾ, ਫਿਰ ਕਿਵੇਂ ਇਹਨੂੰ ਅਪਲਾਈ ਕੀਤਾ ਜਾ ਸਕਦਾ ਹੈ?
ਬਿਲਕੁਲ ਜੀ। ਇਹਨੂੰ ਬਸ ਸੁਵਿਧਾ ਕੇਂਦਰ 'ਚ ਜਾਓ ਜੀ, ਇੱਕ ਫਾਰਮ ਲਓ, ਉੱਥੇ ਤੁਰੰਤ ਭਰ ਕੇ ਤੁਰੰਤ ਜਮ੍ਹਾਂ ਕਰਾਓ ਜੀ। ਤੁਸੀਂ ਕੁਛ ਨਹੀਂ ਕਰਨਾ, ਨਾ ਪਟਵਾਰੀ ਕੋਲੇ, ਨਾ ਤਹਿਸੀਲਦਾਰ ਸਾਹਿਬ ਕੋਲੇ, ਨਾ ਕੌਂਸਲਰ ਕੋਲੇ, ਨਾ ਸਰਪੰਚ ਕੋਲੇ ਜੀ।
ਹੂੰ ਹੂੰ
ਤੁਸੀਂ ਇਕੱਲਾ ਬਸ ਸੁਵਿਧਾ ਕੇਂਦਰ 'ਚ ਜਾਣਾ ਜੀ, ਦੂਜਾ ਕੰਮ ਕੋਈ ਨਹੀਂ ਤੁਹਾਡਾ।
ਹੂੰ
ਬਾਕੀ ਕੰਮ ਸਾਡੇ ਹੋਣਗੇ ਜੀ, ਅਸੀਂ ਆਪੇ ਆਪਦੀ ਜ਼ਿੰਮੇਵਾਰੀ ਨਾਲ ਕਰਾਂਗੇ।
ਸੁਵਿਧਾ ਸੈਂਟਰ 'ਚ ਘਰੇ ਵੀ ਕਰ ਸਕਦੇ ਕਹਿੰਦਾ ਭਾਵ।
ਬਿਲਕੁਲ ਬਿਲਕੁਲ ਜੀ, ਹੁਣ ਤਾਂ ਬਹੁਤ ਸਾਰੇ ਕੰਮ ਆਨਲਾਈਨ ਆ ਜੀ, ਬੰਦੇ ਨੂੰ ਲਾਹਾ ਲੈਣ ਵਾਲਾ ਚਾਹੀਦਾ ਹੈ।
ਹੂੰ
ਠੱਗਾ ਚੋਰੀ ਖਤਮ ਹੈ ਜੀ ਆਨਲਾਈਨ ਦੇ ਵਿੱਚ।
ਹੂੰ ਹੂੰ ਸਰਟੀਫਿਕੇਟ ਬਣਾਉਣ ਦੇ ਪੈਸੇ ਬੜੇ ਲੈ ਜਾਂਦੇ ਸੀ ਪਹਿਲਾਂ ਹੀ ਉੱਥੇ ਲੋਕ।
ਪਹਿਲਾਂ ਆਪਾਂ ਨੂੰ ਨਹੀਂ ਪਤਾ ਲੱਗਦਾ ਸੀਗਾ, ਇਹ ਚੀਜ਼ ਬਿਲਕੁਲ। ਲੈਂਦੇ ਆ ਜੀ। ਉਹ ਕਚਹਿਰੀਆਂ ਦੇ ਵਿੱਚ ਅਸੀਂ ਦੇ ਆਪਾਂ ਦੇਖਦੇ ਰਹਿੰਦੇ ਆ ਜੀ, ਦੋ ਦੋ ਚਾਰ ਚਾਰ ਪੰਜ ਪੰਜ ਸੌ ਰੁਪਏ ਜੀ।
ਹੂੰ ਵੀ ਕਿਤੇ ਨਾ ਕਿਤੇ ਕਰਪਸ਼ਨ ਵੀ ਰੁਕੀ ਹੈ ਇਹਦੇ ਨਾਲ, ਹਨਾ?
ਬਿਲਕੁਲ ਰੁਕੀ ਹੈ ਜੀ।
ਹੂੰ
ਸੱਤਰ ਰੁਪਏ ਫੀਸ ਆਈ ਸਾਰੀ, ਸੱਤਰ ਰੁਪਏ 'ਚ ਕੰਮ ਹੁੰਦਾ ਹੈਗਾ।
ਹੂੰ
ਦੇਖੋ, ਥੋੜੀ ਮੋਟੀ ਜੇ ਆਪਾਂ ਜਾਵਾਂਗੇ ਕੰਮ ਤਾਂ ਫੇਰ ਹੀ ਹੋਊਗਾ, ਘਰੇ ਬੈਠੇ ਤਾਂ ਕੁਝ ਨਹੀਂ ਹੁੰਦਾ।
ਹੂੰ
ਜੇ ਆਪਾਂ ਪੜ੍ਹੇ ਲਿਖੇ ਆਪਣੇ ਉਹ ਸੱਤਰ ਰੁਪਏ ਫੀਸ ਲੱਗਣਾ, ਪਝੱਤਰ ਰੁਪਏ ਜੀ, ਤੇ ਉਸ ਤੋਂ ਬਾਅਦ ਆਪਣੇ ਬਣ ਕੇ ਘਰੇ ਆਊਗਾ।
ਘਰੇ ਆਊਗਾ ਸਰਟੀਫਿਕੇਟ।
ਬਾਕੀ ਸਰਕਾਰ ਨੇ ਆਨਲਾਈਨ ਨੰਬਰ ਵੀ ਦਿੱਤਾ ਜੀ ਦਸ ਛਿਹੱਤਰ ਤੇ, ਉਹਦਾ ਵੀ ਤੁਸੀਂ ਕੁਛ ਜਾਣਕਾਰੀ ਲੈਣਾ ਚਾਹੋ ਉਹਤੇ ਵੀ ਲੈ ਸਕਦੇ ਹੋ ਜੀ, ਹਰ ਇੱਕ ਚੀਜ਼ ਦੀ ਕੋਈ ਦਿੱਕਤ ਨਹੀਂ।
ਹੂੰ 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 ਬਿਲਕੁਲ, ਘਰੇ ਬੈਠੇ ਵੀ ਤੁਸੀਂ ਇੱਕ ਹਜ਼ਾਰ ਜਿਹੜਾ ਛਿਹੱਤਰ ਨੰਬਰ ਆ ਉੱਤੇ ਫੋਨ ਕਰਕੇ ਜਿਹੜੀ ਉਹਨੂੰ ਮੁਲਾਜ਼ਮਾਂ ਦੀ ਟੀਮ ਆ ਤੁਹਾਡੇ ਘਰੇ ਆ ਕੇ ਵੀ ਅਪਲਾਈ ਕਰ ਸਕਦੀ ਹੈ।
ਹਾਂ, ਘਰੇ ਆ ਕੇ ਵੀ ਕਰੋਗੇ। ਹਾਂ,
ਬਿਲਕੁਲ ਦੋਸਤੋ, ਸਰਕਾਰ ਦਾ ਜਿਹੜਾ ਉਪਰਾਲਾ ਬਾਕੀ ਬਹੁਤ ਵਧੀਆ ਸ਼ਲਾਘਾਯੋਗ ਹੈ ਤੇ ਜਲਦੀ ਕੋਈ ਹੋਰ ਵੀਡੀਓ ਲੈ ਕੇ ਫਿਰ ਤੁਹਾਡੇ ਰੂਬਰੂ ਹੋਵਾਂਗੇ। ਫਿਲਹਾਲ ਦਿਓ ਇਜਾਜ਼ਤ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਕ੍ਰਿਸ਼ਨ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ Sir.
Thank you.